ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ 350 ਸਾਲਾ ਸ਼ਹੀਦੀ ਸ਼ਤਾਬਦੀ ਹੈ, ਇਹਨੂੰ ਸਮਰਪਿਤ ਜਿਹੜਾ ਅੱਜ MMTC ਜਿਹੜੀ ਸਰਕਾਰੀ ਕੰਪਨੀ ਆ, ਉਹਨਾਂ ਨੇ ਇਹ 20 ਗ੍ਰਾਮ ਦਾ ਚਾਂਦੀ ਦਾ ਸਿੱਕਾ ਜਿਹੜਾ ਹੈ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਰਿਲੀਜ਼ ਕੀਤਾ। ਇਹਦੀ ਕੀਮਤ ਜਿਹੜੀ ਸਰਕਾਰੀ ਤੌਰ ਦੇ ਉੱਤੇ ਰੱਖਣਗੇ ਔਰ ਇਹ ਅਲੱਗ-ਅਲੱਗ ਸਟੋਰਸ ਦੇ ਉੱਤੇ, ਅਲੱਗ-ਅਲੱਗ ਸੰਸਥਾਵਾਂ ਤੇ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਧਾਰਮਿਕ ਸਟੋਰਸ ਨੇ, ਉਹਨਾਂ ਤੇ ਵੀ ਅਸੀਂ ਅਵੇਲ ਕਰਾਵਾਂਗੇ ਤਾਂ ਕਿ ਔਰ ਇਹ ਪਿਓਰ ਚਾਂਦੀ ਦਾ ਜਿਹੜਾ ਸਿੱਕਾ, ਮੈਂ ਧੰਨਵਾਦ ਕਰਦਾ MMTC camp ਜਿਹੜੀ ਇਹਨਾਂ ਦੀ ਸਰਕਾਰ ਦੀ ਕੰਪਨੀ ਹੈ ਕਿ ਉਹਨਾਂ ਨੇ ਇਨੀਸ਼ੀਏਟਿਵ ਲਿਆ। ਸੋ ਇਹ ਸਾਡੇ ਧਾਰਮਿਕ ਸਟੋਰ ਜਿਸ ਤਰ੍ਹਾਂ ਬੰਗਲਾ ਸਾਹਿਬ ਹੈ, ਸੀਸਗੰਜ ਸਾਹਿਬ ਹੈ, ਇਹ ਸਾਰੇ ਉੱਥੇ ਵੀ ਅਵੇਲੇਬਲ ਸੰਗਤਾਂ ਲਈ ਕੀਤੇ ਜਾਣਗੇ। ਮੈਂ ਅੱਜ ਸਭ ਤੋਂ ਪਹਿਲਾਂ ਤਾਂ ਵਧਾਈ ਦਿੰਦਾ ਸਾਰੀਆਂ ਸੰਗਤਾਂ ਨੂੰ ਕਿ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਜਿਹੜਾ 350 ਸਾਲਾ ਸ਼ਹੀਦੀ ਸ਼ਤਾਬਦੀ ਹੈ, ਇਹਨੂੰ ਸਮਰਪਿਤ ਜਿਹੜਾ ਅੱਜ MMTC ਜਿਹੜੀ ਸਰਕਾਰੀ ਕੰਪਨੀ ਆ, ਉਹਨਾਂ ਨੇ ਇਹ 20 ਗ੍ਰਾਮ ਦਾ ਚਾਂਦੀ ਦਾ ਸਿੱਕਾ ਜਿਹੜਾ ਹੈ ਗੁਰੂ ਸਾਹਿਬ ਦੇ ਨਾਮ ਦੇ ਉੱਤੇ ਰਿਲੀਜ਼ ਕੀਤਾ ਔਰ ਇਹ ਜਿਹੜੇ ਸਿੱਕਾ ਹੈ ਬਤੌਰ ਇੱਕ ਸੋਵੀਨੀਅਰ ਦੇ ਰੂਪ ਦੇ ਵਿੱਚ ਜਿਹੜੀ ਹੈ ਮਾਰਕੀਟ ਦੇ ਵਿੱਚ ਉਪਲਬਧ ਕਰਾਇਆ ਜਾਏਗਾ। ਇਹਦੀ ਕੀਮਤ ਜਿਹੜੀ ਸਰਕਾਰੀ ਤੌਰ ਦੇ ਉੱਤੇ ਰੱਖਣਗੇ ਔਰ ਇਹ ਅਲੱਗ-ਅਲੱਗ ਸਟੋਰਸ ਦੇ ਉੱਤੇ, ਅਲੱਗ-ਅਲੱਗ ਸੰਸਥਾਵਾਂ ਤੇ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਧਾਰਮਿਕ ਸਟੋਰਸ ਨੇ, ਉਹਨਾਂ ਤੇ ਵੀ ਅਸੀਂ ਅਵੇਲ ਕਰਾਵਾਂਗੇ ਤਾਂ ਕਿ ਦੇਸ਼ਾਂ ਵਿਦੇਸ਼ਾਂ ਤੋਂ ਵਿੱਚ ਆਈਆਂ ਜਿਹੜੀਆਂ ਸੰਗਤਾਂ ਹੁੰਦੀ ਹੈ, ਉਹ ਬਤੌਰ ਨਿਸ਼ਾਨੀ ਦੇ ਰੂਪ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ, ਜਿਸ ਤਰ੍ਹਾਂ ਅਸੀਂ ਬਾਹਰ ਜਾ ਕੇ ਸੋਵੀਨੀਅਰਸ ਦੇ ਰੂਪ ਦੇ ਹੋਊਗੀ, ਤਾਂ ਕਿ 350 ਸਾਲਾ ਇਸ ਸ਼ਤਾਬਦੀ ਦੇ ਮੌਕੇ ਤੇ ਅਸੀਂ ਉੱਥੇ ਸ਼ਮੂਲੀਅਤਾ ਪਾਈ ਆ। ਔਰ ਇਹ ਪਿਓਰ ਚਾਂਦੀ ਦਾ ਜਿਹੜਾ ਸਿੱਕਾ, ਮੈਂ ਧੰਨਵਾਦ ਕਰਦਾ MMTC camp ਜਿਹੜੀ ਇਹਨਾਂ ਦੀ ਸਰਕਾਰ ਦੀ ਕੰਪਨੀ ਹੈ ਕਿ ਉਹਨਾਂ ਨੇ ਇਨੀਸ਼ੀਏਟਿਵ ਲਿਆ ਔਰ ਲੋਕਾਂ ਨੂੰ ਇਸ ਚੀਜ਼ ਦੇ ਨਾਲ ਅਵੇਅਰ ਕਰਾਉਣ ਵਾਸਤੇ ਇਹ ਉਹਨਾਂ ਦੇ ਘਰਾਂ ਦੇ ਵਿੱਚ ਪਿਆ ਰਹੇ ਔਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਨਾਂ ਨੇ ਜ਼ਿੰਮੇਵਾਰੀ ਲਾਈ ਕਿ ਇਹਨੂੰ ਲਾਂਚ ਕਰੀਏ ਤਾਂ ਕਿ ਸੰਗਤਾਂ ਨੂੰ ਅਸੀਂ ਦੱਸ ਸਕੀਏ। ਔਰ ਮੈਂ ਸੰਗਤਾਂ ਨੂੰ ਵੀ ਬੇਨਤੀ ਕਰਾਂਗਾ ਕਿ ਜਿਹੜੀਆਂ ਵੀ ਯਾਦਗਾਰਾਂ ਆਪਣਾ ਘਰਾਂ ਦੇ ਵਿੱਚ ਰੱਖਦੇ ਆ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ ਦੇ ਤੌਰ ਦੇ ਉੱਤੇ ਕਿ ਅਸੀਂ ਇਹ ਦਿਹਾੜੇ ਮਨਾਏ ਨੇ, ਉਹਨਾਂ ਦੇ ਵਿੱਚ ਇੱਕ ਇੱਕ ਤੁਹਾਡੇ ਲਈ ਇੱਕ ਸਹਾਇਕ ਹੋਏਗਾ। ਸੋ ਇਹ ਸਾਡੇ ਧਾਰਮਿਕ ਸਟੋਰ ਜਿਸ ਤਰ੍ਹਾਂ ਬੰਗਲਾ ਸਾਹਿਬ ਹੈ, ਸੀਸਗੰਜ ਸਾਹਿਬ ਹੈ, ਇਹ ਸਾਰੇ ਉੱਥੇ ਵੀ ਅਵੇਲੇਬਲ ਸੰਗਤਾਂ ਲਈ ਕੀਤੇ ਜਾਣਗੇ।
ਕੀ ਰੇਟ इसका रखा गया है?
ਦੇਖੋ, ਇਹ 20 ਗ੍ਰਾਮ ਦਾ ਸਿੱਕਾ ਹੈ। ਇਹ ਅਕੋਰਡਿੰਗ ਟੂ the price, ਕਿਉਂਕਿ ਪ੍ਰਾਈਸ ਇਹਨਾਂ ਨੇ ਹਲੇ ਕੈਲਕੂਲੇਟ ਕਰਕੇ ਦੱਸਣਗੇ। ਮੈਂ ਪ੍ਰਾਈਸ ਹਾਲੇ ਨਹੀਂ ਦੱਸ ਸਕਦਾ, ਬਟ ਤਕਰੀਬਨ ਜੋ 20 ਗ੍ਰਾਮ ਦਾ ਬਾਜ਼ਾਰ ਚਾਂਦੀ ਦਾ ਰੇਟ ਚੱਲ ਰਿਹਾ ਹੋਏਗਾ ਉਹਦੇ, ਕਿਉਂਕਿ ਪਿਓਰ ਹੈ ਇਹ, ਕੋਈ ਇਹਦੇ ਵਿੱਚ ਆਰਟੀਫਿਸ਼ੀਅਲ ਕੰਮ ਨਹੀਂ ਹੈ ਔਰ ਇਹ ਉਸ ਹਿਸਾਬ ਦੇ ਨਾਲ ਸਰਕਾਰ ਵੱਲੋਂ ਉੱਥੇ ਰੱਖਿਆ ਜਾਏਗਾ। ਔਰ ਇਹਨੂੰ ਆਨਲਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ ਕਿ ਇਹਦੀ ਪ੍ਰਾਈਸ ਦੇ ਵਿੱਚ ਕੋਈ ਵੇਰੀਏਸ਼ਨਸ ਤੇ ਨਹੀਂ ਕੀਤੀਆਂ ਗਈਆਂ। ਸੋ ਇਸ ਕਰਕੇ ਇਹ ਬੜੀ ਕਲੈਰਿਟੀ ਦੇ ਨਾਲ ਜਿਹੜੀ ਹੈ ਸਰਕਾਰ ਕੰਮ ਕਰਦੀ ਹੈ। ਔਰ ਸਿੱਕੇ ਦਾ ਰੇਟ ਵੀ ਜਿਹੜਾ ਇਹਨਾਂ ਨੇ ਇਹਦੇ ਉੱਤੇ ਇਸ ਵਕਤ 6000 ਰੱਖਿਆ, ਬਟ ਇਹ ਰੋਜ਼ ਦੇ ਰੋਜ਼ ਆਪਾਂ ਡਿਫਰ ਕਰਾਂਗੇ। ਹਲੇ ਮੈਂ ਇਹਨੂੰ ਡਿਸਕਲੋਜ਼ ਨਹੀਂ ਕਰ ਸਕਦਾ। According to the demand and supply ਔਰ according to the rate of the silver ਜਿਹੜਾ ਹੈ, ਉਹਦੇ ਉੱਤੇ ਇਹਨੂੰ ਰੇਟ ਰੱਖੇ ਜਾਣ।
सर, क्या लगता नहीं 6000 रुपये ज़्यादा है 20 ग्राम से?
देखो, ये सर, ये चांदी का रेट है, बाजार में चांदी का रेट है, ये सरकार की रेट है। हमने इसमें कुछ ना रखा है, ना हमारा कोई मकसद है। 6000 रुपये का है, 5000 का है, 4000 का, मैं तो कहूँगा कि सरकार फ्री बांटे लोगों के बीच में। सो ये इनकी प्रेरोगेटिव है। मगर हम तो यहाँ पर आज इसको लॉन्च करने के लिए और सरकार का धन्यवाद करने के लिए कि ये जो सिक्के लॉन्च किए हैं, ऐसे कई सिक्के जो हैं हर शताब्दियों पे लॉन्च किए जाते हैं, चाहे वो चांदी के हों, चाहे उसमें मेटल्स के भी हों, जो हमने भी पिछले साल 400 साल पे भी किए थे। सो ये आज जो है MMTC और पैम जो इन्होंने इनकी कंपनी है सरकार की, उनकी तरफ से हुआ, उसके लिए हम संगत को आज अवगत करा रहे हैं।